ਉੱਤਰ ਤੇ ਇੱਕ ਕਬੂਤਰੀ ਦੀ ਤੇ ਇਹ ਸਾਰੀ ਕਹਾਣੀ ਐਵੇਂ ਆ ਵੀ ਇਹ ਤੁਹਾਨੂੰ ਜ਼ਿੰਦਗੀ ਵਿੱਚ ਹਰ ਕੰਮ ਵਿੱਚ ਕਰਨ ਚ ਸਫਲਤਾ ਹਾਸਲ ਤੁਸੀਂ ਕਰ ਸਕੋਗੇ ਜੇ ਤੁਸੀਂ ਇਹਨੂੰ ਗੌਰ ਦੇ ਨਾਲ ਸੁਣੋਗੇ ਪਰ ਸੁਣਨਾ ਧਿਆਨ ਨਾਲ ਪਵੇਗਾ ਸਾਰੇ ਸਰੀਰ ਨੂੰ ਕੰਨ ਬਣਾ ਕੇ ਸੁਣਨਾ ਪਵੇਗਾ ਤਾਂ ਆਓ ਜੀ ਆਪਾਂ ਇਹ ਜਿਹੜੀ ਗਾਥਾ ਹੈ ਇਹ ਸਰਵਣ ਕਰਦੇ ਹਾਂ ਇਹ ਕਹਾਣੀ ਇਸ ਤਰ੍ਹਾਂ ਹੈ ਕਿ ਜੰਗਲ ਦੇ ਵਿੱਚ ਦੋ ਕਬੂਤਰ ਰਹਿੰਦੇ ਸੀ ਕਬੂਤਰ ਕਬੂਤਰੀ ਤੇ ਉਹ ਨਾ ਇੱਕ ਦਿਨ ਵਰਖਾ ਬਹੁਤ ਹੋਣ ਲੱਗੀ ਜੰਗਲ ਦੇ ਵਿੱਚ ਕਈ ਰੁੱਖ ਹੁੰਦੇ ਆ ਉਹ ਅੰਦਰੋਂ ਖੋਖਲੇ ਹੁੰਦੇ ਆ ਉਹਨਾਂ ਦੇ ਵਿੱਚ ਖੋਡ ਹੁੰਦੀ ਆ ਤਾਂ ਇਹ ਉਹਦੇ ਵਿੱਚ ਜਾ ਕੇ ਲੁਕ ਜਾਂਦੇ ਆ ਆਪਣੇ ਆਪ ਨੂੰ ਬਚਾਉਂਦੇ ਆ ਕਿਉਂਕਿ ਜਾਨ ਤਾਂ ਪੰਛੀ ਭਾਵੇਂ ਆ ਜਾਨਵਰ ਕੋਈ ਵੀ ਆਪਣੀ ਬਚਾਉਣੀ ਚਾਹੁੰਦਾ ਉੱਥੇ ਜਾ ਕੇ ਜਦੋਂ ਬੈਠ ਜਾਂਦੇ ਆ ਉੱਥੇ ਇਹਨਾਂ ਦੇ ਉੱਪਰ ਵਰਖਾ ਨਹੀਂ ਹੁੰਦੀ ਫਿਰ ਇਹ ਬਹੁਤ ਆਰਾਮਦਾਇਕ ਇਹਨਾਂ ਦਾ ਸਮਾਂ ਲੰਘ ਰਿਹਾ ਹੁੰਦਾ ਇੰਨੇ ਸਮੇਂ ਵਿੱਚ ਇੱਕ ਹੋਰ ਕਬੂਤਰ ਓਟਦਾ ਓਟਦਾ ਉੱਥੇ ਆ ਜਾਂਦਾ ਹੈ ਤੇ ਉਹ ਆ ਕੇ ਕਹਿੰਦਾ ਵੀ ਤੁਸੀਂ ਮੈਨੂੰ ਇਹਦੇ ਵਿੱਚ ਰੱਖ ਲਓ ਪਰ ਉਹਦੇ ਵਿੱਚ ਨਹੀਂ ਜਗ੍ਹਾ ਨਹੀਂ ਹੁੰਦੀ ਹੁਣ ਕੁਝ ਦੋ ਕਬੂਤਰ ਹੀ ਆ ਸਕਦੇ ਹੁੰਦੇ ਆ ਇਹ ਜਿਹੜਾ ਤੀਜਾ ਕਬੂਤਰ ਸੀ ਇਹ ਪਾਣੀ ਇਹਦੇ ਉੱਪਰ ਪੈ ਰਿਹਾ ਭਿੱਜਿਆ ਹੋਇਆ ਥੋੜਾ ਜਿਹਾ ਇਹ ਜਗ੍ਹਾ ਮੰਗ ਰਿਹਾ ਉਹ ਕਹਿੰਦੇ ਸਾਡੇ ਕੋਲ ਤਾਂ ਪਹਿਲੇ ਪੂਰੀ ਪੂਰੀ ਜਗ੍ਹਾ ਸੀ ਤੈਨੂੰ ਕਿੱਥੋਂ ਦੇ ਦਈਏ ਹਾਂ ਜੇ ਸਾਡੇ ਕੋਲ ਜਗ੍ਹਾ ਹੁੰਦੀ ਤੇ ਅਸੀਂ ਤੁਹਾਨੂੰ ਦੇ ਦਿੰਦੇ ਇਹ ਕਹਿਣ ਲੱਗਾ ਜਿਹੜਾ ਭਿੱਜਿਆ ਹੋਇਆ ਕਬੂਤਰ ਸੀ ਵੀ ਤੁਸੀਂ ਤਾਂ ਮੂਰਖ ਲੱਗਦੇ ਹੋ ਮੈਨੂੰ ਤੁਸੀਂ ਮੈਨੂੰ ਸਿਆਣਾ ਹੀ ਨਹੀਂ ਲੱਗਦੇ ਜੇ ਸਿਆਣੇ ਲੱਹ ਹੁੰਦੇ ਤੇ ਮੈਨੂੰ ਜਗ੍ਹਾ ਦੇ ਦਿੰਦੇ ਫਿਰ ਇਹ ਕਹਿੰਦੇ ਵੀ ਤੂੰ ਸਾਨੂੰ ਇਦਾਂ ਕਿਉਂ ਬੋਲ ਰਿਹਾ ਉਹ ਕਹਿੰਦਾ ਮੈਂ ਬੋਲਣਾ ਹੀ ਆ ਜੋ ਤੁਸੀਂ ਜਗ੍ਹਾ ਨਹੀਂ ਮੈਨੂੰ ਦਿੰਦੇ ਇਹ ਭੱਜਦਾ ਹੋਇਆ ਪੰਛੀ ਜਿਹੜਾ ਇਹ ਇਉਂ ਕਰਦਾ ਵੀ ਉਹਨਾਂ ਦੇ ਉੱਪਰ ਜਾ ਕੇ ਬਹਿ ਜਾਂਦਾ ਇਹ ਭੱਜ ਰਿਹਾ ਸੀ ਭਿੱਜਣ ਦੇ ਡਰ ਤੋਂ ਕਿਉਂਕਿ ਆਪਾਂ ਨੂੰ ਪਤਾ ਜਦੋਂ ਖੰਭ ਗਿੱਲੇ ਹੋ ਜਾਂਦੇ ਇਹਨਾਂ ਤੋਂ ਵਿਚਾਰਿਆਂ ਤਾਂ ਉੱਡਿਆ ਨਹੀਂ ਜਾਂਦਾ ਫਿਰ ਉਹ ਉੱਪਰ ਜਾ ਕੇ ਬਹਿ ਗਿਆ ਜਦੋਂ ਉਹਨਾਂ ਨੇ ਫਿਰ ਵੇਖਿਆ ਵੀ ਇਹ ਕੀ ਕਰੀ ਜਾਂਦਾ ਉਹਨਾਂ ਨੇ ਧੱਕਾ ਮਾਰ ਕੇ ਉਹਨੂੰ ਬਾਹਰ ਕੱਢਤਾ ਇਹ ਫੇਰ ਜਾ ਕੇ ਦੂਜੀ ਵਾਰੀ ਜਾ ਕੇ ਬਹਿ ਗਿਆ। ਉਹਨਾਂ ਨੇ ਫੇਰ ਇਹਨੂੰ ਧੱਕਾ ਮਾਰ ਕੇ ਬਾਹਰ ਕੱਢਤਾ। ਭਾਵ ਕੀ ਉਹਨੇ ਵਾਰ-ਵਾਰ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਆ। ਉਦਮ ਕੀਤਾ ਪਰ ਇਹਨਾਂ ਨੇ ਫੇਰ ਉਹਨੂੰ ਧੱਕਾ ਮਾਰ ਕੇ ਬਾਹਰ ਕੱਢਿਆ। ਕਈ ਵਾਰੀ ਐਵੇਂ ਹੋਇਆ, ਇੱਕ ਵਾਰੀ ਨਹੀਂ, ਵਾਰ-ਵਾਰ ਹੋਇਆ। ਫੇਰ ਉਹ ਜਿਹੜਾ ਭਿੱਜਿਆ ਹੋਇਆ ਕਬੂਤਰ ਸੀ ਉੱਥੋਂ ਉੱਡ ਜਾਂਦਾ ਹੈ ਪਰ ਉੱਡਣ ਤੋਂ ਪਹਿਲਾਂ ਕਬੂਤਰ ਕਬੂਤਰੀ ਜਿਹੜੀ ਪਤੀ-ਪਤਨੀ ਆ ਉਹਨਾਂ ਨੂੰ ਕਹਿ ਜਾਂਦਾ ਵੀ ਤੁਸੀਂ ਤਾਂ ਮੂਰਖੀ ਹੋ। ਕੁਸੀਂ ਤਾਂ ਮੈਨੂੰ ਮੂਰਖ 叫ਪਦੇ ਹੋ ਇਹ ਕਹਿ ਕੇ ਉੱਥੋਂ ਡਾਰੀ ਮਾਰ ਜਾਂਦਾ ਹੁਣ ਕਬੂਤਰੀ ਕਬੂਤਰ ਨੂੰ ਪੁੱਛਦੀ ਆ ਵੀ ਇਹ ਆਪਾਂ ਨੂੰ ਇਉਂ ਕਿਉਂ ਕਹਿ ਕੇ ਗਿਆ ਇਹ ਮੂਰਖ ਜਿਹੜਾ ਵਾ ਇਹ ਵਾਰ-ਵਾਰ ਕਹਿ ਕੇ ਗਿਆ ਮੂਰਖ ਹੁੰਦਾ ਕੌਣ ਆ ਮੂਰਖ ਦਿਖਦਾ ਕਿਵੇਂ ਦਾ ਵਾ ਇਹ ਮੂਰਖ ਹੁੰਦੇ ਕੌਣ ਮੈਨੂੰ ਸਮਝ ਨਹੀਂ ਆਈ ਮੈਨੂੰ ਇਹਦਾ ਜਵਾਬ ਚਾਹੀਦਾ ਕਿਉਂਕਿ ਜਿਹੜੀ ਕਬੂਤਰੀ ਆ ਉਹਨੂੰ ਨਹੀਂ ਪਤਾ ਕਿ ਮੂਰਖ ਕਹਿੰਦੇ ਕਿਹਨੂੰ ਫਿਰ ਉਹ ਜਿਹੜੀ ਕਬੂਤਰੀ ਆ ਨਾ ਉਹ ਅੱਗੇ ਕਹਿਣ ਲੱਗ ਜਾਂਦੀ ਆ ਵੀ ਮੈਨੂੰ ਤਾਂ ਪਤੀ ਜੀ ਦੱਸੋ ਇਹ ਹੁੰਦਾ ਕੀ ਹੈ ਫਿਰ ਉਹ ਕਹਿੰਦਾ ਵੀ ਤੈਨੂੰ ਵੀ ਕਹਾਣੀ ਸੁਣਨੀ ਪਊਗੀ ਇੱਕ ਫਿਰ ਤੈਨੂੰ ਪਤਾ ਲੱਗ ਜੂ ਵੀ ਮੂਰਖ ਕੌਣ ਹੁੰਦੇ ਆ ਹੁਣ ਉਹ ਕਬੂਤਰ ਕਬੂਤਰੀ ਨੂੰ ਕਹਾਣੀ ਸੁਣਾਉਂਦਾ ਆਪਦੀ ਘਰਵਾਲੀ ਨੂੰ ਪਤਨੀ ਨੂੰ ਕਹਾਣੀ ਸੁਣਾ ਰਿਹਾ ਵੀ ਇਹ ਮੂਰਖ ਕੌਣ ਹੁੰਦੇ ਆ ਤਾਂ ਆਓ ਜੀ ਉਹਨਾਂ ਦੀ ਪੰਛੀਆਂ ਦੀ ਕਹਾਣੀ ਵੀ ਆਪਾਂ ਧਿਆਨ ਦੇ ਨਾਲ ਸੁਣੀਏ ਫਿਰ ਹੀ ਆਪਾਂ ਨੂੰ ਪੂਰੀ ਗੱਲ ਸਮਝ ਆਊਗੀ ਕਬੂਤਰ ਨੇ ਜਦੋਂ ਕਹਾਣੀ ਸੁਣਾਈ ਆ ਤੇ ਕਬੂਤਰੀ ਨੇ ਬੜੇ ਧਿਆਨ ਦੇ ਨਾਲ ਸੁਣੀ ਆ ਕਹਿਣ ਲੱਗਾ ਇੱਕ ਸੇਠ ਸੀ ਉਹਦੇ ਇਕਲੌਤਾ ਪੁੱਤਰ ਸੀ ਉਹਨੇ ਆਪਦੇ ਪੁੱਤਰ ਦੀ ਜਿਹੜੀ ਸ਼ਾਦੀ ਆ ਵਿਆਹ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਜਿਹੜਾ ਲੜਕਾ ਸੀ ਵਿਆਹ ਕਰਾ ਕੇ ਸ਼ਹਿਰ ਨੂੰ ਚਲਾ ਗਿਆ ਪੈਸੇ ਕਮਾਉਣ ਦੀ ਖਾਤਰ ਹਰ ਕੋਈ ਜਾਂਦਾ ਨਾ ਵਪਾਰੀ ਬੰਦੇ ਪਿੰਡਾਂ ਤੋਂ ਸ਼ਹਿਰ ਵੱਲ ਜਾਂਦੇ ਆ ਇਵੇਂ ਉਹ ਵੀ ਚਲਾ ਗਿਆ ਹੁਣ ਸੇਠ ਦਾ ਪੁੱਤਰ ਤਾਂ ਚਲਾ ਗਿਆ ਪੈਸਾ ਕਮਾਉਣ ਦੀ ਖਾਤਰ ਪਰ ਉਹਦੀ ਜਿਹੜੀ ਘਰ ਵਾਲੀ ਆ ਉਹ ਘਰੇ ਹੀ ਰਹਿੰਦੀ ਆ ਜਦੋਂ ਹੁਣ ਘਰੇ ਹੀ ਰਹਿੰਦੀ ਆ ਕਦੇ-ਕਦੇ ਉਹ ਫਿਰ ਖੂਹ ਤੇ ਵੀ ਚਲੀ ਜਾਂਦੀ ਆ ਪਾਣੀ ਭਰਨ ਵਾਸਤੇ ਤੇ ਇਸ਼ਨਾਨ ਕਰਨ ਵਾਸਤੇ ਇੱਕ ਦਿਨ ਉਹ ਜਦੋਂ ਉੱਥੇ ਗਈ ਆ ਨਾ ਤੇ ਉਹਨੇ ਕੀ ਦੇਖਿਆ ਕਿ ਉੱਥੇ ਕੋਈ ਯਾਤਰੀ ਆਇਆ ਉਹਨਾਂ ਨੇ ਆ ਕੇ ਕਿਹਾ ਸਾਨੂੰ ਬਹੁਤ ਪਿਆਸ ਲੱਗੀ ਆ ਸਾਨੂੰ ਕਿਰਪਾ ਕਰਕੇ ਨਾ ਪਾਣੀ ਪੀਣ ਲਈ ਦਿਓ ਤੇ ਥੋੜਾ ਜਿਹਾ ਪਾਣੀ ਛਕਾ ਦਿਓ ਉਹ ਛੇਠ ਦੀ ਜਿਹੜੀ ਘਰ ਵਾਲੀ ਆ ਫਿਰ ਉਹਨਾਂ ਨੂੰ ਆਖਦੀ ਆ ਵੀ ਤੁਸੀਂ ਕੌਣ ਹੋ ਬਿਨਾਂ ਮੈਨੂੰ ਆਪਣੇ ਬਾਰੇ ਜਾਣ ਪਛਾਣ ਕਰਾਓ ਫੇਰ ਹੀ ਤੁਹਾਨੂੰ ਪਾਣੀ ਦਊਂਗੀ ਨਾ ਪੀਣ ਵਾਸਤੇ ਪਹਿਲਾ ਬੰਦਾ ਉਹਨਾਂ ਤਿੰਨਾਂ ਵਿੱਚੋਂ ਬੋਲਿਆ ਵੀ ਅਸੀਂ ਯਾਤਰੀ ਆ ਉਹ ਕਹਿਣ ਲੱਗਾ ਮੈਂ ਯਾਤਰੀ ਆ ਘਰ ਵਾਲੀ ਜਿਹੜੀ ਸੇਠ ਦੇ ਪੁੱਤਰ ਦੇ ਘਰ ਵਾਲੀ ਆ ਉਹ ਕਹਿਣ ਲੱਗੀ ਕਿ ਮੈਨੂੰ ਐਂ ਦੱਸੋ ਯਾਤਰੀ ਦੋ ਤਰ੍ਹਾਂ ਦੇ ਹੁੰਦੇ ਆ ਤੁਸੀਂ ਇਹਨਾਂ ਚੋਂ ਕਿਹੜੇ ਤਰ੍ਹਾਂ ਦੇ ਯਾਤਰੀ ਹੋ ਫੇਰ ਹੀ ਮੈਂ ਤੁਹਾਨੂੰ ਪਾਣੀ ਪਿਆਉਂਗੀ ਉਹ ਬੰਦਾ ਸੋਚ ਵਿੱਚ ਪੈ ਗਿਆ ਵੀ ਮੈਂ ਯਾਤਰੀ ਤਾਂ ਹੈਗਾ ਇਹ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕਿਹੜੇ ਤਰ੍ਹਾਂ ਦਾ ਯਾਤਰੀ ਆ ਉਹ ਫਿਰ ਜਿਹੜੀ ਸੇਠ ਦੇ ਪੁੱਤਰ ਦੇ ਘਰ ਵਾਲੀ ਆ ਨਾ ਉਹ ਔਰਤ ਨੂੰ ਕੋਈ ਜਵਾਬ ਨਹੀਂ ਦਿੰਦਾ ਜਿਹਦੇ ਕਰਕੇ ਫਿਰ ਉਹ ਸ਼ਸ਼ੋਪੰਜ ਵਿੱਚ ਪੈ ਜਾਂਦਾ ਫਿਰ ਉਹ ਦੂਜੇ ਨੂੰ ਪੁੱਛਦੀ ਹੈ ਭਾਈ ਤੂੰ ਕੌਣ ਆ ਤੂੰ ਵੀ ਆਪ ਦੀ ਜਾਣ ਪਛਾਣ ਕਰਾ ਮੈਨੂੰ ਦੂਜੇ ਵਿਅਕਤੀ ਕਹਿੰਦਾ ਮੈਨੂੰ ਬਹੁਤ ਪਿਆਸ ਲੱਗੀ ਹੋਈ ਆ ਕਿਰਪਾ ਕਰਕੇ ਮੈਨੂੰ ਪਾਣੀ ਪਿਆਓ ਪਰ ਉਹ ਕਹਿੰਦੀ ਤੂੰ ਹੈ ਕੌਣ ਆ ਉਹ ਕਹਿੰਦਾ ਮੈਂ ਅਨਪੜ ਗਵਾਰ ਆ ਮੈਨੂੰ ਦੱਸ ਕਰਪਾ ਕਰਕੇ ਹੁਣ ਤਾਂ ਮੈਂ ਤੈਨੂੰ ਦੱਸਦਾ ਨਾ ਮੈਂ ਅਨਪੜ ਗਵਾਰ ਆ ਇਸ ਕਰਕੇ ਮੈਨੂੰ ਪਾਣੀ ਪਿਆ ਦੇ ਉਹ ਕਹਿਣ ਲੱਗੀ ਅਨਪੜ ਗਵਾਰ ਵੀ ਦੋ ਤਰ੍ਹਾਂ ਦੇ ਹੁੰਦੇ ਆ ਉਹਨਾਂ ਚੋਂ ਤੂੰ ਕਿਹੜੀ ਤਰ੍ਹਾਂ ਦਾ ਵਾ ਮੈਨੂੰ ਉਹ ਦੱਸ ਉਹ ਵੀ ਸ਼ਸ਼ੋਪੰਜ ਵਿੱਚ ਪੈ ਗਿਆ ਉਹਨੂੰ ਵੀ ਗੱਲ ਨਾ ਆਉਡੀ ਕਿਉਂਕਿ ਉਹਨਾਂ ਕੋਲ ਜਵਾਬ ਹੀ ਨਹੀਂ ਸੀਗੇ ਦੋਨਾਂ ਕੋਲੇ ਤੀਜੇ ਨੂੰ ਪੁੱਛਿਆ ਵੀ ਤੂੰ ਪਾਣੀ ਪੀਣਾ ਉਹ ਕਹਿੰਦਾ ਹਾਂ ਮੈਂ ਵੀ ਪਾਣੀ ਪੀਣਾ ਉਹ ਕਹਿਣ ਲੱਗੀ ਤੂੰ ਹੈ ਕੌਣ ਆ ਪਹਿਲਾਂ ਆਪਦੇ ਬਾਰੇ ਜਾਣ ਪਛਾਣ ਕਰਾਓ ਉਹ ਕਹਿੰਦਾ ਮੈਂ ਮੂਰਖਾਂ ਉਹ ਕਹਿੰਦੀ ਠੀਕ ਆ ਔਰਤ ਬੋਲੀ ਬੀਬੀ ਬੋਲੀ ਵੀ ਹਾਂ ਤੂੰ ਮੂਰਖਾ ਪਰ ਮੂਰਖ ਵੀ ਦੋ ਤਰ੍ਹਾਂ ਦੇ ਹੁੰਦੇ ਆ ਉਹਨਾਂ 'ਚ ਮੈਨੂੰ ਦੱਸ ਤੂੰ ਕਿਹੜੇ ਤਰ੍ਹਾਂ ਦਾ ਮੂਰਖਾ ਜਾਣ ਪਛਾਣ ਤੋਂ ਬਿਨਾਂ ਤਾਂ ਮੈਂ ਪਾਣੀ ਨਹੀਂ ਦੇ ਸਕਦੀ ਉਹਨੂੰ ਵੀ ਗੱਲ ਦਾ ਜਵਾਬ ਨਹੀਂ ਆਇਆ ਤਿੰਨਾਂ ਨੂੰ ਜਵਾਬ ਨਹੀਂ ਆਇਆ ਪਹਿਲੇ ਨੇ ਕਿਹਾ ਮੈਂ ਯਾਤਰੀ ਆ ਉਹਨੂੰ ਜਵਾਬ ਨਹੀਂ ਆਇਆ ਕਿਹੜੇ ਤਰ੍ਹਾਂ ਦਾ ਯਾਤਰੀ ਦੂਜੇ ਨੇ ਕਿਹਾ ਅਨਪੜ ਗਵਾਰ ਆ ਉਹਨੂੰ ਵੀ ਗੱਲ ਦਾ ਜਵਾਬ ਨਹੀਂ ਆਇਆ ਕਿਹੜੇ ਤਰ੍ਹਾਂ ਦਾ ਅਨਪੜ ਗਵਾਰ ਆ ਤੀਜੇ ਨੇ ਕਿਹਾ ਮੈਂ ਮੂਰਖਾ ਉਹਦਾ ਵੀ ਉਹਨੂੰ ਜਵਾਬ ਨਹੀਂ ਆਇਆ ਤਾਂ ਇਹ ਜਦੋਂ ਕਬੂਤਰ ਕਹਾਣੀ ਸੁਣਾ ਰਿਹਾ ਕਬੂਤਰੀ ਬੜੇ ਗੌਰ ਦੇ ਨਾਲ ਕਹਾਣੀ ਸੁਣੀ ਜਾਂਦੀ ਆ ਵੀ ਕਿਤੇ ਕੋਈ ਗੱਲ ਰਹਿ ਨਾ ਜਾਵੇ ਫਿਰ ਉਹ ਕਹਿਣ ਲੱਗੀ ਉਹ ਸੇਠ ਦੇ ਪੁੱਤਰ ਦੀ ਘਰ ਵਾਲੀ ਕਿਉਂਕਿ ਉਥੇ ਇਸ਼ਨਾਨ ਕਰਨ ਆਈ ਹੋਈ ਸੀਗੀ ਉਹਨੇ ਪੂਰੇ ਕੱਪੜੇ ਨਹੀਂ ਸਿਪਾਏ ਹੋਏ ਉੱਥੇ ਉਹ ਕਹਿਣ ਲੱਗੀ ਤੁਸੀਂ ਆਓ ਹੁਣ ਆਪਾਂ ਘਰੇ ਚੱਲਦੇ ਆ ਮੇਰੇ ਘਰੇ ਚੱਲੋ ਉੱਥੇ ਜਾ ਕੇ ਮੈਂ ਤੁਹਾਨੂੰ ਤਿੰਨਾਂ ਨੂੰ ਪਾਣੀ ਪਿਉਂਗੀ ਉਹ ਆ ਰਹੀ ਆ ਉਹ ਪਿੱਛੇ-ਪਿੱਛੇ ਤਿੰਨ ਜਣੇ ਆ ਰਹੇ ਆ ਪਿਆਸੇ ਹੋਏ ਆ ਇਧਰੋਂ ਸੇਠ ਨੇ ਦੇਖ ਲਿਆ ਉਹ ਕਹਿਣ ਲੱਗਾ ਮੱਥੇ ਤੇ ਹੱਥ ਮਾਰ ਕੇ ਵੀ ਇਹ ਜਿਹੜੀ ਮੇਰੀ ਨੌ ਰਾਣੀ ਆ ਦੇਖੋ ਭਾਬ ਕੀ ਮਰਦਾਂ ਨਾਲ ਘੁੰਮ ਰਹੀ ਆ ਹੋਰਾਂ ਨਾਲ ਗੈਰਾਂ ਦੇ ਨਾਲ ਪਰ ਜਿਹੜੀ ਆ ਮਰਦਾਂ ਦਾ ਸੰਗ ਕਰ ਰਹੀ ਆ ਮੇਰਾ ਜਿਹੜਾ ਪੁੱਤਰ ਆ ਵਿਦੇਸ਼ ਗਿਆ ਹੋਇਆ ਫਿਰ ਉਹ ਕਹਿੰਦਾ ਵੀ ਉਹਨੂੰ ਕਾਹਨੂੰ ਉੱਥੇ ਭੇਜਣਾ ਸੀ ਮੈਂ ਉਹ ਇਹ ਚੀਜ਼ਾਂ ਵਾਰ-ਵਾਰ ਮਨਚ ਸੋਚਦਾ ਸ਼ੇਠ ਤਾਂ ਇਹ ਸੋਚ ਰਿਹਾ ਉਹ ਜਿਹੜੀ ਹੈ ਬੀਬੀ ਉਹ ਘਰੇ ਆਉਂਦੀ ਤੇ ਤਿੰਨ ਯਾਤਰੀਆਂ ਨੂੰ ਪਾਣੀ ਪਿਉਂਦੀ ਆ ਪਹਿਲਾ ਜਿਹੜਾ ਕਹਿੰਦਾ ਸੀ ਮੈਂ ਯਾਤਰੀ ਆ ਦੂਜਾ ਕਹਿੰਦਾ ਸੀ ਮੂਰਖਾ ਤੀਜਾ ਕਹਿੰਦਾ ਸੀ ਅਨਪੜ ਗਵਾਰ ਆ ਤਿੰਨਾਂ ਨੂੰ ਪਾਣੀ ਪਿਆ ਦਿੰਦੀ ਤੇ ਕਹਿੰਦੀ ਆ ਵੀ ਮੈਂ ਤਾਂ ਆਏਗੇ ਯਾਤਰੀਆਂ ਦੀ ਸੇਵਾ ਕਰਨੀ ਚਾਹੁੰਨੀ ਆ ਪਰ ਉੱਥੇ ਜਿੱਥੇ ਖੂਹ ਤੇ ਤੁਸੀਂ ਮੈਨੂੰ ਮਿਲੇ ਸੀ ਨਾ ਉੱਥੇ ਪੂਰੇ ਵਸਤਰ ਨਹੀਂ ਸੀਗੇ ਮੇਰੇ ਪਾਏ ਹੋਏ ਇਸ ਕਰਕੇ ਮੈਂ ਸੰਕੋਚ ਰਹੀ ਸੀਗੀ ਤੁਹਾਡੇ ਸਾਹਮਣੇ ਆਉਣਾ ਸ਼ਰਮ ਸੀ ਮੈਨੂੰ ਉੱਥੇ ਮੈਂ ਪਾਣੀ ਕਿਵੇਂ ਪੀਉਂਦੀ ਤਾ ਮੈਂ ਤੁਹਾਨੂੰ ਘਰੇ ਲਿਆ ਕੇ ਪਾਣੀ ਪਿਆਇਆ ਮੈਂ ਤਾਂ ਤੁਹਾਨੂੰ ਔਖੇ ਔਖੇ ਸਵਾਲ ਪੁੱਛੇ ਸੀ ਹੋਰ ਉੱਥੇ ਮੇਰਾ ਕੋਈ ਮਕਸਦ ਨਹੀਂ ਸੀ ਪਾਣੀ ਤਾਂ ਮੈਂ ਤੁਹਾਨੂੰ ਪਿਉਣਾ ਹੀ ਸੀ ਪਾਣੀ ਪਿਉਣਾ ਤਾਂ ਇੱਕ ਸੇਵਾ ਵਾ ਕਰਨੀ ਸੀ ਪਰ ਉੱਥੇ ਮੈਂ ਆਪ ਜੀ ਨੂੰ ਇਸ ਕਰਕੇ ਨਹੀਂ ਪਿਆ ਸਕੀ ਉੱਥੇ ਕਿਉਂਕਿ ਮੈਂ ਪੂਰੇ ਬਸਤਰ ਨਹੀਂ ਸੀ ਪਾਏ ਹੋਏ ਤੇ ਇਸ ਕਰਕੇ ਮੇਰੇ ਇੱਕ ਔਰਤ ਦੇ ਕੋਲ ਇੱਕ ਸ਼ਰਮ ਹੁੰਦੀ ਆ ਤੇ ਉਹ ਔਰਤ ਜਿਹੜੀ ਆ ਆਪਾਂ ਕਹਿੰਦੇ ਆ ਕਿ ਸ਼ਰਮ ਔਰਤ ਦਾ ਗਹਿਣਾ ਹੁੰਦੀ ਆ ਇਸ ਕਰਕੇ ਨਹੀਂ ਮੈਂ ਪਿਆ ਸਕੀ ਇੱਥੇ ਹੁਣ ਪੂਰੇ ਕੱਪੜੇ ਪਾ ਕਰ ਹੀ ਮੈਂ ਤੁਹਾਨੂੰ ਇਹ ਜਲ ਛਕਾ ਰਹੀ ਹਾਂ ਤਾਂ ਮੈਂ ਤੁਹਾਨੂੰ ਉੱਥੇ ਘਰ ਨੂੰ ਤੋਰ ਦਿੱਤਾ ਹੈ ਤੇ ਨਾਲ ਤੁਹਾਡੇ ਆ ਕੇ ਤੁਹਾਨੂੰ ਪਾਣੀ ਪਿਆਇਆ ਉਹਨੇ ਬੜੇ ਹੀ ਪਿਆਰ ਭਾਵ ਦੇ ਨਾਲ ਉਹਨਾਂ ਨੂੰ ਜਲ ਛਕਾ ਦਿੱਤਾ ਵੀ ਯਾਤਰੀ ਆ ਤੇ ਆਖਿਆ ਭਾਈ ਹੁਣ ਤੁਸੀਂ ਆਪਦੇ ਘਰਾਂ ਨੂੰ ਜਾਓ ਕਿ ਜਿੱਥੇ-ਜਿੱਥੇ ਜਾਣਾ ਚਲੇ ਜਾ ਉਹ ਚਲੇ ਜਾਂਦੇ ਆ ਇੱਧਰ ਜਿਹੜਾ ਸੇਠ ਆ ਉਹ ਮੱਥੇ ਤੇ ਹੱਥ ਰੱਖ ਕੇ ਸੋਚੀ ਜਾਂਦਾ ਵੀ ਮੇਰੀ ਜਿਹੜੀ ਨੌਂ ਆ ਇਹ ਚਰਿੱਤਰਹੀਨ ਹੋ ਚੁੱਕੀ ਆ ਕਹਾਈ ਮਰਦਾਂ ਨੂੰ ਲੈ ਕੇ ਆਉਂਦੀ ਆ ਮੇਰਾ ਪੁੱਤਰ ਬਾਹਰ ਗਿਆ ਹੋਇਆ ਉਹ ਬਹੁਤ ਦੁਖੀ ਹੁੰਦਾ ਵੀ ਇਹ ਮੇਰੇ ਘਰ ਵਿੱਚ ਹੀ ਲਿਆਉਣ ਲੱਗ ਗਈ ਦੇਖੋ ਗੈਰ ਮਰਦਾਂ ਨੂੰ ਉਹਨੂੰ ਨਹੀਂ ਪਤਾ ਵੀ ਇਹਦੇ ਪਿੱਛੇ ਗੱਲ ਕੀ ਆ ਭਾਵੇਂ ਉਹਦੀ ਅੱਖਾਂ ਸਾਹਮਣੇ ਹੋ ਰਿਹਾ ਉਹਨੇ ਤਾਂ ਉਹ ਹੀ ਸੱਚ ਮੰਨਣਾ ਨਾ ਫਿਰ ਉਹ ਸੋਚ ਹੀ ਜਾਂਦਾ ਇਹ ਚੀਜ਼ ਉਹਦੇ ਮਨ 'ਚ ਵਾਰ-ਵਾਰ ਆਈ ਜਾਂਦੀ ਆ ਸੇਠ ਸੋਚਦਾ ਵੀ ਜੇ ਬਿਮਾਰੀ ਦਾ ਆਪਾਂ ਇਲਾਜ ਨਾ ਨਾ ਕਰੀਏ ਬਿਮਾਰੀ ਅੱਗੇ ਵਧ ਜਾਂਦੀ ਆ ਆਪਾਂ ਵੀ ਦੇਖਦੇ ਆ ਬਿਮਾਰੀ ਨੂੰ ਆਪਾਂ ਰੋਕੀ ਨਾ ਬਿਮਾਰੀ ਵਧ ਹੀ ਜਾਂਦੀ ਆ ਵੀ ਇਹਦਾ ਤਾਂ ਇਲਾਜ ਕਰਨਾ ਪੈਣਾ ਕੋਈ ਇਹ ਰਾਜੇ ਹੀ ਫੈਸਲਾ ਕਰੂ ਰਾਜੇ ਦੇ ਦਰਬਾਰ ਵਿੱਚ ਚਲਿਆ ਜਾਂਦਾ ਕਬੂਤਰ ਕਬੂਤਰੀ ਨੂੰ ਕਹਾਣੀ ਸੁਣਾ ਰਿਹਾ ਉਹ ਹੰਗਾਰੇ ਵੀ ਭਰਦੀ ਆ ਫਿਰ ਰਾਜੇ ਦੇ ਦਰਬਾਰ ਵਿੱਚ ਜਾ ਕੇ ਕਹਿੰਦਾ ਕਿ ਨਿਆਂ ਕਰੋ ਮੇਰੇ ਨਾਲ ਇਨਸਾਫ ਕਰੋ ਕਿਰਪਾ ਕਰੋ ਤੁਸੀਂ ਰਾਜੇਓ ਬਾਦਸ਼ਾਹ ਜਹਾਂਪਨਾ ਮੇਰੀ ਮਦਦ ਕਰੋ ਰਾਜੇ ਨੇ ਜਦੋਂ ਸਾਰੀ ਗੱਲ ਸੁਣੀ ਆ ਫਿਰ ਉਹ ਕਹਿਣ ਲੱਗਾ ਉਹਦੇ ਸੈਨਿਕਾਂ ਨੂੰ ਜਾਓ ਭਾਈ ਉਹ ਜਿਹੜੀ ਸੇਠ ਦੀ ਜਿਹੜੀ ਨੋਂ ਆ ਉਹਨਾਂ ਨੂੰ ਲੈ ਕੇ ਆਓ ਜਦੋਂ ਸੈਨਿਕ ਲੈਣ ਜਾਂਦੇ ਆ ਫਿਰ ਉਹ ਅੱਗੋਂ ਪੁੱਛਦੀ ਆ ਵੀ ਠੀਕ ਆ ਮੈਨੂੰ ਰਾਜੇ ਨੇ ਬੁਲਾਇਆ ਸਿਰ ਮੱਥੇ ਰਾਜੇ ਦਾ ਹੁਕਮ ਮੈਂ ਮੰਦੀ ਆ ਪਰ ਮੈਨੂੰ ਇਹ ਦੱਸੋ ਵੀ ਰਾਜੇ ਨੇ ਮੈਨੂੰ ਕਿਹਦੇ ਰੂਪ ਵਿੱਚ ਬੁਲਾਇਆ ਇੱਕ ਬਹੂ ਦੇ ਰੂਪ ਵਿੱਚ ਬੁਲਾਇਆ ਜਾਂ ਫਿਰ ਇੱਕ ਪੁੱਤਰੀ ਦੇ ਰੂਪ ਵਿੱਚ ਬੁਲਾਇਆ ਕਿਹੜਾ ਰੂਪ ਆ ਵੀ ਜਾਂ ਫਿਰ ਕਿਹੜੇ ਰੂਪ ਵਿੱਚ ਉਹਨੇ ਮੈਨੂੰ ਬੁਲਾਇਆ ਮੈਨੂੰ ਦੱਸੋ ਰਾਜੇ ਨੂੰ ਪੁੱਛ ਕੇ ਆਓ ਪਹਿਲਾਂ ਫਿਰ ਮੈਂ ਤੁਹਾਡੇ ਨਾਲ ਚੱਲੂਗੀ ਫਿਰ ਜਾਂ ਫਿਰ ਉਹਨੇ ਮੈਨੂੰ ਮਾਂ ਦੇ ਰੂਪ ਵਿੱਚ ਬੁਲਾਇਆ ਰਾਜੇ ਨੇ ਪੁੱਛ ਕੇ ਨਾ ਆਓ ਨਾ ਪਹਿਲਾਂ ਫਿਰ ਉਹ ਸੈਨਿਕ ਆਉਂਦੇ ਆ ਰਾਜੇ ਨੂੰ ਕਹਿੰਦੇ ਆ ਰਾਜਨ ਇੱਕ ਸਮੱਸਿਆ ਖੜੀ ਹੋ ਗਈ ਆ ਉਹ ਔਰਤ ਕਹਿ ਰਹੀ ਆ ਵੀ ਤੁਸੀਂ ਉਹਨੂੰ ਕਿਹੜੇ ਰੂਪ ਵਿੱਚ ਬੁਲਾਇਆ ਮਾਂ ਦੇ ਬੇਟੀ ਦੇ ਨਾਹ ਦੇ ਰੂਪ ਵਿੱਚ ਕਿਹੜੇ ਰੂਪ ਵਿੱਚ ਬੁਲਾ ਰਹੇ ਹੋ ਉਹ ਜਾਣਨਾ ਚਾਹੁੰਦੀ ਆ ਫੇਰ ਹੀ ਆਉਗੀ ਜ਼ਰੂਰ ਪਰ ਉਹਨੂੰ ਸਵਾਲ ਦੇ ਜਵਾਬ ਚਾਹੀਦੇ ਆ ਰਾਜਾ ਵੀ ਸੋਚਣ ਲੱਗ ਗਿਆ ਰਾਜਾ ਕਹਿਣ ਲੱਗਾ ਮੈਂ ਆਪਦੇ ਮੰਤਰੀਆਂ ਨਾਲ ਸਲਾਹ ਕਰਦਾ ਲੋੜ ਜਦੋਂ ਪੈਂਦੀ ਆ ਫਿਰ ਰਾਜੇ ਮੰਤਰੀ ਨੇ ਸਲਾਹ ਕਰਦੇ ਆ ਨਾ ਮੰਤਰੀਆਂ ਨੂੰ ਸੱਦ ਲਿਆ ਵਜ਼ੀਰਾਂ ਨੂੰ ਉਹ ਕਹਿੰਦੇ ਤੁਸੀਂ ਨਾ ਉਹਨੂੰ ਕਹੋ ਨੌ ਦੇ ਰੂਪ ਦੇ ਵਿੱਚ ਹੀ ਬੁਲਾਓ ਕਿਉਂਕਿ ਸੇਠ ਜਿਹੜਾ ਉਹਦੀ ਨੌ ਲੱਗਦੀ ਆ ਤੇ ਇਹ ਆਪਣੇ ਇਲਾਕੇ ਦਾ ਨਗਰ ਦਾ ਸੇਠ ਆ ਇਹਦੀ ਨੌ ਆ ਤੇ ਆਪਣੀ ਵੀ ਉਹ ਨੌ ਲੱਗੀ ਨਾ ਇਹਨੂੰ ਨੌ ਰਾਣੀ ਦੇ ਰੂਪ ਵਿੱਚ ਬੁਲਾਓ ਰਾਜੇ ਨੇ ਪਾਲਕੀ ਭੇਜੀ ਆਖਿਆ ਉਹਨੂੰ ਨੌ ਦੇ ਰੂਪ ਵਿੱਚ ਲੈ ਕੇ ਆਓ ਫਿਰ ਉਹ ਸੈਨਿਕ ਜਾਂਦੇ ਆ ਤੇ ਪਾਲਕੀ ਲੈ ਕੇ ਜਾਂਦੇ ਆ ਤੇ ਆਖਿਆ ਨੌ ਦੇ ਰੂਪ ਵਿੱਚ ਤੁਹਾਨੂੰ ਬੁਲਾਇਆ ਉਹ ਫਿਰ ਉੱਠ ਕੇ ਪਾਲਕੀ ਦੇ ਵਿੱਚ ਬਹਿ ਜਾਂਦੀ ਆ ਪਾਲਕੀ ਚ ਬਿਠਾ ਕੇ ਉਹਨੂੰ ਪ੍ਰੇਮ ਦੇ ਨਾਲ ਸਤਕਾਰ ਦੇ ਨਾਲ ਰਾਜੇ ਦੇ ਦਰਬਾਰ ਵਿੱਚ ਲਿਆਂਦਾ ਜਾਂਦਾ ਉੱਥੇ ਪੇਸ਼ ਹੁੰਦੀ ਆ ਰਾਜਾ ਉਹਨੂੰ ਕਹਿਣ ਲੱਗਾ ਕਿ ਤੂੰ ਚਰਿੱਤਰਹੀਨ ਔਰਤਾਂ ਇੱਕ ਤੇਰਾ ਘਰ ਵਾਲਾ ਮਿਹਨਤ ਕਰਨ ਲਈ ਵਿਦੇਸ਼ ਗਿਆ ਹੋਇਆ ਤੂੰ ਗੈਰ ਮਰਦਾਂ ਨੂੰ ਘਰੇ ਲੈ ਕੇ ਆਉਂਦੀਆਂ ਇੱਕ ਨਹੀਂ ਦੋ ਨਹੀਂ ਉਹ ਵੀ ਤਿੰਨ ਤਿੰਨ ਰਾਜਾ ਉਹਨੂੰ ਥੋੜਾ ਇਸ ਤਰ੍ਹਾਂ ਪੁੱਛਦਾ ਸਵਾਲ ਪੁੱਛਦਾ ਕਿਉਂਕਿ ਰਾਜੇ ਨੂੰ ਤਾਂ ਜਿੰਮੇ ਗੱਲ ਦੱਸੀ ਗਈ ਆ ਉਹਨੇ ਤਾਂ ਉਹਨੇ ਪੁੱਛਣੀ ਆ ਨਾ ਫਿਰ ਉਹ ਪੁੱਛ ਰਿਹਾ ਤਾਂ ਇਹ ਜਿਹੜੀ ਆ ਬੋਲਦੀ ਆ ਫਿਰ ਔਰਤ ਬੀਬੀ ਬੋਲੀ ਆ ਇਹ ਕਹਿਣ ਲੱਗੀ ਮਹਾਰਾਜ ਦੇਖੋ ਜੀ ਕੀ ਕਿਸੇ ਪਿਆਸੇ ਬੰਦੇ ਨੂੰ ਭੁੱਖੇ ਬੰਦੇ ਨੂੰ ਜੇ ਆਪਾਂ ਰੋਟੀ ਖਵਾਈਏ ਪਿਆਸੇ ਬੰਦੇ ਨੂੰ ਪਾਣੀ ਪਿਵਾਈਏ ਕੀ ਇਹ ਗਲਤ ਆ ਅਪਰਾਧ ਆ ਤੁਸੀਂ ਮੈਨੂੰ ਕਹਿ ਰਹੇ ਹੋ ਕਿਉਂਕਿ ਰਾਜੇ ਨੇ ਕਹਿਤਾ ਸੀ ਨਾ ਵੀ ਜੇ ਤੂੰ ਚਰਿੱਤਰਹੀਨ ਔਰਤ ਤੈਨੂੰ ਸਜ਼ਾ ਦਿੱਤੀ ਜਾਣੀ ਐ ਦੇਸ਼ ਚੋਂ ਵੀ ਮੈਂ ਆਪਦੇ ਇਲਾਕੇ ਚੋਂ ਬਾਹਰ ਕੱਢ ਦੂੰਗਾ ਫਿਰ ਕਹਿੰਦੀ ਮੈਨੂੰ ਦੱਸੋ ਜੀ ਪਿਆਸੇ ਬੰਦੇ ਨੂੰ ਪਾਣੀ ਪਿਉਣਾ ਗਲਤ ਆ ਭੁੱਖੇ ਬੰਦੇ ਨੂੰ ਭੋਜਨ ਸ਼ਿਕਾਉਣਾ ਗਲਤ ਆ ਤਾਂ ਮੈਂ ਕਹਿੰਨੀ ਆ ਮੇਰੀ ਗਲਤੀ ਐ ਤੁਸੀਂ ਪੂਰੀ ਗੱਲ ਨੂੰ ਪਹਿਲਾਂ ਜਾਣੋ ਸਮਝੋ ਕੀ ਤੁਹਾਡੇ ਰਾਜ ਦੇ ਵਿੱਚ ਮੈਨੂੰ ਇਹ ਦੱਸੋ ਵੀ ਭੁੱਖੇ ਬੰਦੇ ਨੂੰ ਜੇ ਆਪਾਂ ਰੋਟੀ ਖਵਾ ਦਈਏ ਪਿਆਸੇ ਬੰਦੇ ਨੂੰ ਪਾਣੀ ਪਿਆ ਦਈਏ ਕੀ ਅਪਰਾਧ ਆ ਇਹ ਜੇ ਅਪਰਾਧ ਹੈ ਤਾਂ ਮੈਂ ਕੀਤਾ ਹੈ ਰਾਜਾ ਕਹਿਣ ਲੱਗਾ ਮੈਨੂੰ ਪੂਰੀ ਗੱਲ ਦੱਸ ਵੀ ਗੱਲ ਕੀ ਹੋਈ ਆ ਫਿਰ ਉਹਨੇ ਦੱਸੀ ਮੈਂ ਖੂਹ ਤੇ ਸੀ ਤੇ ਉੱਥੇ ਪਾਣੀ ਭਰਨ ਗਈ ਤੇ ਨਾਲੇ ਇਸ਼ਨਾਨ ਕਰਨ ਉੱਥੇ ਤਿੰਨ ਬੰਦੇ ਆ ਗਏ ਉਹ ਮੈਨੂੰ ਕਹਿਣ ਵੀ ਮੈਨੂੰ ਪਾਣੀ ਪਿਆ ਉਦੋਂ ਮੇਰੇ ਪੂਰੇ ਕੱਪੜੇ ਨਹੀਂ ਸੀ ਪਾਏ ਮੈਂ ਬੈਠੀ ਬੈਠੀ ਨੰਨ ਨੂੰ ਆਖ ਦਿੱਤਾ ਵੀ ਤੁਸੀਂ ਆਓ ਕਰੋ ਸਾਹਮਣੇ ਮੇਰਾ ਘਰ ਆ ਉਧਰ ਨੂੰ ਜਾਓ ਤੇ ਮੈਂ ਤੁਹਾਡੇ ਪਿੱਛੇ ਪਿੱਛੇ ਆਉਣੀ ਆ ਜਦ ਨੂੰ ਮੈਂ ਪੂਰੇ ਕੱਪੜੇ ਪਾਏ ਆ ਤੇ ਘਰੇ ਮੈਂ ਆਈਆਂ ਤੇ ਫਿਰ ਜਾ ਕੇ ਉਹਨਾਂ ਨੂੰ ਮੈਂ ਇਹ ਪਾਣੀ ਪਿਆ ਦਿੱਤਾ ਉਹਨਾਂ ਦੀ ਪਿਆਸ ਬੁਝਾਈ ਆ ਗਲਤ ਤਾਂ ਇਹ ਹੋਈ ਆ ਇਹਨਾਂ ਨੂੰ ਸ਼ੱਕ ਪੈ ਗਿਆ ਮੇਰੇ ਤੇ ਸਹੁਰੇ ਨੂੰ ਇਹਨਾਂ ਨੇ ਮੈਨੂੰ ਸ਼ੱਕ ਦੀ ਨਿਗਾਹ ਚ ਦੇਖਿਆ ਤੇ ਤੁਹਾਡੇ ਕੋਲ ਆ ਕੇ ਪੇਸ਼ ਹੋ ਗਿਆ ਗਲਤ ਇੰਨੀ ਹੋਈ ਆ ਰਾਜਾ ਕਹਿਣ ਲੱਗਾ ਤੁਸੀਂ ਖੂਹ ਤੇ ਪਾਣੀ ਕਿਉਂ ਨਹੀਂ ਪਿਆਇਆ ਉਹ ਕਹਿਣ ਲੱਗੀ ਖੂ ਤੇ ਮੈਂ ਪਾਣੀ ਤਾਂ ਨਹੀਂ ਪਾਇਆ ਉੱਥੇ ਮੈਂ ਉਹਨਾਂ ਨੂੰ ਸਵਾਲ ਪੁੱਛ ਲੇ। ਉਹਨਾਂ ਨੂੰ ਉਹਨਾਂ ਦੇ ਜਵਾਬ ਹੀ ਨਹੀਂ ਆਏ। ਮੈਨੂੰ ਪਤਾ ਸੀ ਇਹ ਜਵਾਬ ਨਹੀਂ ਦੇ ਸਕਣਗੇ। ਇਹਨਾਂ ਨੂੰ ਫਿਰ ਗੱਲ ਬਦਲ ਕੇ ਥੋ ਪਾਣੀ ਮੈਂ ਘਰੇ ਜਾ ਕੇ ਪਿਆਉਂਗੀ। ਗੱਲ ਬਦਲ ਨਹੀਂ ਸੀ ਮੈਂ ਤਾਂ ਗੱਲ ਟਾਲਣੀ ਸੀ। ਜਦੋਂ ਮੈਂ ਪੂਰੇ ਕੱਪੜੇ ਪਾ ਲਏ ਆ ਉਹਨਾਂ ਨੂੰ ਜਵਾਬ ਨਹੀਂ ਆਏ ਤੇ ਮੈਂ ਘਰੇ ਆ ਕੇ ਪਾਣੀ ਪੀਆਤਾ। ਉਹ ਤਿੰਨ ਸਵਾਲ ਜਿਹੜੇ ਆ ਉਹ ਕਿਹੜੇ ਸੀਗੇ ਰਾਜਾ ਕਹਿੰਦਾ? ਜਿਹੜੇ ਤਿੰਨਾਂ ਜਾਨਾਂ ਨੂੰ ਪੁੱਛੇ ਆ। ਜਦੋਂ ਉਹਨੇ ਸਵਾਲ ਦੱਸੇ ਆ ਵੀ ਮੂਰਖ ਦੋ ਤਰ੍ਹਾਂ ਦੇ ਹੁੰਦੇ ਆ ਯਾਤਰੀ ਦੋ ਤਰ੍ਹਾਂ ਦੇ ਹੁੰਦੇ ਆ ਅਨਪੜ ਗਵਾਰ ਵੀ ਦੋ ਤਰ੍ਹਾਂ ਦੇ ਹੁੰਦੇ ਆ ਰਾਜਾ ਵੀ ਬੜਾ ਸ਼ਸ਼ੋਭੰਜ ਵਿੱਚ ਪੈ ਗਿਆ ਉਹਨਾਂ ਵਾਂਗ ਵੀ ਮੈਂ ਤਾਂ ਇਹ ਜਾਣਨਾ ਚਾਹੁੰਨਾ ਵੀ ਇਹ ਕਿਵੇਂ ਦੋ-ਦੋ ਤਰ੍ਹਾਂ ਦੇ ਬੰਦੇ ਹੁੰਦੇ ਆ ਆਪਾਂ ਕਹਿੰਦੇ ਮੂਰਖ ਤਾਂ ਇੱਕ ਤਰ੍ਹਾਂ ਦਾ ਹੀ ਹੁੰਦਾ ਅਨਪੜ ਵੀ ਇੱਕ ਤਰ੍ਹਾਂ ਦਾ ਹੁੰਦਾ ਯਾਤਰੀ ਵੀ ਇੱਕ ਤਰ੍ਹਾਂ ਦਾ ਹੁੰਦਾ ਕਮਾਲ ਹੋ ਗਈ ਇਹਨਾਂ ਸਵਾਲਾਂ ਦੇ ਜਵਾਬ ਮੈਨੂੰ ਵੀ ਚਾਹੀਦੇ ਰਾਜਾ ਕਹਿਣ ਲੱਗਾ ਵੀ ਕਿਰਪਾ ਕਰਕੇ ਮੈਨੂੰ ਵੀ ਤੁਸੀਂ ਇਹ ਉੱਤਰ ਦਿਓ ਫਿਰ ਉਹ ਕਹਿਣ ਲੱਗੀ ਇਹ ਸਵਾਲ ਵੀ ਬੜੇ ਕੀਮਤੀ ਆ ਇਹ ਪਨਾ ਬਾਦਸ਼ਾਹ ਰਾਜਨ ਤੇ ਇਹਨਾਂ ਦੇ ਉੱਤਰ ਵੀ ਬੜੇ ਕੀਮਤੀ ਆ ਮੈਂ ਤੁਹਾਨੂੰ ਉਹ ਤਿੰਨੇ ਉੱਤਰ ਵੀ ਦੱਸਦੀ ਆ ਪਰ ਤੁਸੀਂ ਨਾ ਇਹ ਗੱਲ ਆ ਦੱਸੋ ਵੀ ਮੈਨੂੰ ਮਿਲੂਗਾ ਕੀ ਬਾਅਦ ਚ ਜਵਾਬ ਤਾਂ ਮੈਂ ਦੇ ਦੂੰਗੀ ਮੈਨੂੰ ਬਦਲੇ ਵਿੱਚ ਕੀ ਦੋਵਗੇ ਕੀ ਇਨਾਮ ਮੈਨੂੰ ਮਿਲੇਗਾ ਕਿਸ ਤਰ੍ਹਾਂ ਦੀ ਮੇਰੀ ਸੇਵਾ ਹੋਵੇਗੀ ਤੇ ਰਾਜੇ ਨੂੰ ਕਹਿਣ ਲੱਗੀ ਕਿ ਦੇਖੋ ਜੀ ਇਹ ਸਵਾਲ ਬੜੇ ਕੀਮਤੀ ਆ ਜਵਾਬ ਉਦੋਂ ਵੀ ਕੀਮਤੀ ਆ ਤੁਸੀਂ ਮੈਨੂੰ ਕੀ ਦਿਓਗੇ ਰਾਜਾ ਕਹਿਣ ਲੱਗਾ ਵੀ ਸੋਚ-ਸੋਚ ਕੇ ਵੀ ਮੈਂ ਸਵਾਲਾਂ ਦੇ ਜਵਾਬ ਤਾਂ ਲੈਣਾ ਹੀ ਆ ਅੱਧਾ ਰਾਜ ਤੁਹਾਨੂੰ ਦਿੱਤਾ ਅੱਧੇ ਰਾਜ ਤੇ ਤੁਸੀਂ ਰਾਜ ਕਰੋਗੇ ਅੱਧੇ ਤੇ ਮੈਂ ਜੇ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਮੈਨੂੰ ਦਵੋਗੇ ਫਿਰ ਉਹ ਕਹਿਣ ਲੱਗੀ ਵੀ ਲਿਖ ਲਿਖਾ ਕਰੋ ਪਹਿਲਾਂ ਹੁਣ ਐਵੇਂ ਵੀ ਗੱਲੀਬਾਤ ਹੀ ਨਹੀਂ ਮੂੰਹ ਦੀ ਜ਼ੁਬਾਨ ਨਹੀਂ ਲਿਖ ਲਿਖਾ ਕਰਵਾਇਆ ਤੇ ਲਿਖਤੀ ਰੂਪ ਵਿੱਚ ਕਿਹਾ ਵੀ ਅੱਧਾ ਰਾਜ ਮੇਰਾ ਹੋਵੇਗਾ ਰਾਜੇ ਦਾ ਇਕਰਾਰਨਾਮਾ ਲਿਆ ਫਿਰ ਉਹ ਜਵਾਬ ਦਿੰਦੀ ਇਸ ਤਰ੍ਹਾਂ ਕਹਿਣ ਲੱਗੀ ਰਾਜਨ ਦੇਖੋ ਮੈਂ ਤਿੰਨਾਂ ਸਵਾਲਾਂ ਦੇ ਜਵਾਬ ਦੇਣ ਲੱਗੀਆਂ ਕਬੂਤਰੇ ਕਬੂਤਰੀ ਨੂੰ ਸੁਣਾ ਰਿਆ ਕਹਾਣੀ ਉਹ ਬੜੇ ਗੌਰ ਨਾਲ ਸੁਣ ਰਹੀ ਆ ਪਹਿਲੇ ਸਵਾਲ ਦਾ ਜਵਾਬ ਲਓ ਮੈਂ ਆਖਿਆ ਸੀ ਯਾਤਰੀ ਤਾਂ ਦੋ ਹੀ ਹੁੰਦੇ ਆ ਦੋ ਤਰ੍ਹਾਂ ਦੇ ਹੁੰਦੇ ਆ ਤਾਂ ਉਹਦਾ ਜਵਾਬ ਇਹ ਸੀਗਾ ਵੀ ਸੂਰਜ ਤੇ ਚੰਨ ਜਿਹੜੇ ਦਿਨੇ ਵੀ ਚੱਲਦੇ ਆ ਰਾਤ ਨੂੰ ਵੀ ਚੱਲਦੇ ਆ ਅਸਲ ਯਾਤਰੀ ਤਾਂ ਇਹ ਹੀ ਆ ਨਾ ਇਹ ਚੱਕਰ ਲਾਉਂਦੇ ਰਹਿੰਦੇ ਆ ਆਪਾਂ ਇਹ ਵਿਗਿਆਨ ਦੇ ਵਿੱਚ ਵੀ ਪੜ੍ਹਦੇ ਆਂ ਪਰ ਉਹਨੇ ਆਖਿਆ ਵੀ ਯਾਤਰੀ ਕੁਝ ਸਮਾਂ ਚੱਲਦੇ ਆ ਰੁੱਕ ਜਾਂਦੇ ਆ ਪਰ ਯਾਤਰੀ ਤਾਂ ਉਹ ਆ ਜਿਹੜਾ ਰੁਕੇ ਨਾ ਕਦੇ ਸੂਰਜ ਤੇ ਚੰਨ ਪਹਿਲੇ ਯਾਤਰੀ ਆ ਇਹ ਦੋ ਤਰ੍ਹਾਂ ਦੇ ਯਾਤਰੀ ਹੋਂਦੇ ਆ ਕਦੇ ਨਹੀਂ ਰੁਕਦੇ ਮਹਾਰਾਜ ਪਹਿਲੇ ਸਵਾਲ ਦਾ ਜਵਾਬ ਤਾਂ ਇਹ ਆ ਇਹਨਾਂ 'ਚੋਂ ਜਿਹੜਾ ਇੱਕ ਯਾਤਰੀ ਆ ਸੂਰਜ ਉਹ ਰੌਸ਼ਨੀ ਕਰਦਾ ਦੂਜਾ ਠੰਡ ਵਰਤਾਉਂਦਾ ਸੋਨਾ ਲੱਗਦਾ ਸ਼ਾਨ ਵਧਾਉਂਦਾ ਰਾਤ ਦੀ ਕਿੰਨੇ ਵਧੀਆ ਇਹ ਦੋਨੋਂ ਹੀ ਤਾਂ ਇਹ ਯਾਤਰੀ ਅਸਲ ਯਾਤਰੀ ਆ ਤੇ ਦੂਜਾ ਮੈਂ ਆਖਿਆ ਸੀ ਅਨਪੜ ਗਵਾਰ ਦੋ ਹੀ ਹੁੰਦੇ ਆ ਦੋ ਤਰ੍ਹਾਂ ਦੇ ਹੁੰਦੇ ਆ ਉਹ ਕਿਹੜੇ ਹੁੰਦੇ ਆ ਅੰਨ ਤੇ ਪਾਣੀ ਅੰਨ ਤੇ ਪਾਣੀ ਨੂੰ ਅਨਪੜ ਗਵਾਰ ਮੈਂ ਕਹਿੰਨੀ ਆ ਕਿਉਂਕਿ ਇਹ ਵਿਦਵਾਨ ਦੇ ਨਾਲ ਵੀ ਰਹਿੰਦੇ ਆ ਮੂਰਖ ਨਾ ਵੀ ਰਹਿੰਦੇ ਆ ਅਮੀਰ ਨਾ ਵੀ ਰਹਿੰਦੇ ਆ ਗਰੀਬ ਨਾ ਵੀ ਰਹਿੰਦੇ ਆ ਹਰ ਕਿਸੇ ਨਾਲ ਰਹਿੰਦੇ ਆ ਅੰਨ ਤੇ ਪਾਣੀ ਇਹ ਵਿਤਕਰਾਂ ਨਹੀਂ ਕਰਦੇ ਇਸ ਕਰਕੇ ਵੀ ਇਹਨਾਂ ਨੂੰ ਹਰ ਕੋਈ ਵਰਤ ਰਿਆ ਇਹ ਅਨਪੜ ਗਵਾਰ ਇਹਨਾਂ ਨੂੰ ਕੋਈ ਮਤਲਬ ਨਹੀਂ ਭੁੱਖਾ ਬੰਦਾ ਵੀ ਇਹਨਾਂ ਨੂੰ ਖਾ ਰਿਆ ਤੇ ਅਮੀਰ ਬੰਦਾ ਵੀ ਇਹਨਾਂ ਨੂੰ ਖਾ ਰਿਆ ਆਪਾਂ ਵੇਖਦੇ ਵਿਦਵਾਨ ਵੀ ਖਾ ਰਿਆ ਮੂਰਖ ਵੀ ਖਾ ਰਿਆ ਇਹ ਅਨਪੜ ਗਵਾਰ ਮੈਂ ਇਹਨਾਂ ਨੂੰ ਅਨਪੜ ਗਵਾਰ ਕਹਿੰਨੀ ਆ ਇਹ ਜਿਹੜੇ ਅੰਨ ਤੇ ਪਾਣੀ ਆ ਅਨਪੜ ਗਵਾਰ ਇਸ ਕਰਕੇ ਆ ਵਿਦਵਾਨ ਨੂੰ ਵੀ ਉਹੀ ਸਵਾਦ ਦਿੰਦੇ ਆ ਜੀਭ ਦਾ ਟੇਸਟ ਜਿਹੜਾ ਹੁੰਦਾ ਤੇ ਗਵਾਰ ਨੂੰ ਵੀ ਵਿਦਵਾਨ ਨੂੰ ਵੀ ਕੋਈ ਫਰਕ ਨਹੀਂ ਰੱਖਦੇ ਭਾਵੇਂ ਕੀ ਇਹ ਚੀਜ਼ ਹਰ ਲਈ ਇਹਨਾਂ ਨੂੰ ਪਤਾ ਹੀ ਨਹੀਂ ਵੀ ਵਿਦਵਾਨ ਦੀ ਕੀਮਤ ਕੀ ਆ ਮੂਰਖ ਬੰਦੇ ਦੀ ਕੀਮਤ ਕੀ ਆ ਤਾਂ ਮੈਂ ਇਹ ਕਿਹਾ ਸੀਗਾ ਵੀ ਅਨਪੜ੍ਹ ਜਿਹੜੇ ਹੁੰਦੇ ਆ ਗਵਾਰ ਹੁੰਦੇ ਆ ਦੋ ਤਰ੍ਹਾਂ ਦੇ ਹੁੰਦੇ ਆ ਤੁਸੀਂ ਕਿਹੜੇ ਹੋ ਤਾਂ ਇਹ ਵੀ ਦੋ ਹੀ ਆ ਇਹ ਅੰਨ ਤੇ ਪਾਣੀ ਤੀਜੀ ਗੱਲ ਜਿਹੜੀ ਆ ਫਿਰ ਮੂਰਖ ਮੂਰਖ ਕਿੰਨੇ ਤਰ੍ਹਾਂ ਦੇ ਹੁੰਦੇ ਆ ਦੋ ਤਰ੍ਹਾਂ ਦੇ ਪਹਿਲਾ ਮੇਰਾ ਸਹੁਰਾ ਸਸੁਰ ਜਿਹੜਾ ਮੇਰਾ ਹੈਗਾ ਇਹ ਵੀ ਮੂਰਖੀ ਆ ਘਰ ਦੀ ਗੱਲ ਨੂੰ ਲਿਆ ਕੇ ਰਾਜੇ ਨੂੰ ਦੱਸਦਾ ਇਹਨੇ ਮੈਥੋਂ ਹੀ ਪੁੱਛ ਲੈਂਦਾ ਮੈਂ ਇਹਨੂੰ ਦੱਸ ਦਿੰਦੀ ਵੀ ਸੱਚ ਕੀ ਆ ਕਿੱਡਾ ਇਹਨੇ ਰੌਲਾ ਪਾਇਆ ਕਿ ਨਾਸਮਾ ਖਰਾਬ ਕੀਤਾ ਹੁਣ ਦੇਖੋ ਕਿੱਡਾ ਮੂਰਖ ਬੰਦਾ ਇਹ ਭਾਵ ਕਿ ਫਿਰ ਇਹ ਤੁਹਾਡੇ ਕੋਲ ਆ ਗਿਆ ਤੁਹਾਡਾ ਵੀ ਸਮਾਈਏ ਨੇ ਬਰਬਾਦ ਕੀਤਾ ਸਾਡੇ ਘਰ ਦੀ ਇੱਜ਼ਤ ਨੂੰ ਇੱਕ ਕਚਹਿਰੀਆਂ ਚ ਲੈ ਆਇਆ ਐਦੋਂ ਮੂਰਖ ਬੰਦਾ ਹੋਰ ਕੌਣ ਹੋਊਗਾ ਮੈਥੋਂ ਪੁੱਛ ਲੈਂਦਾ ਤੇ ਮੈਨੂੰ ਪੁੱਤਰੀ ਸਮਝਦਾ ਸੀ ਆਪਣੀ ਨਾਹ ਰਾਣੀ ਮੈਥੋਂ ਪੁੱਛ ਲੈਂਦਾ ਬੇਟੀ ਬਣਾ ਕੇ ਪੁੱਤਰੀ ਆ ਗੱਲ ਕੀ ਆ ਉਹ ਕਿਵੇਂ ਮਰਦ ਕੀ ਕਰਨਾ ਜੀ ਸੀ ਕਿ ਮੈਂ ਜਵਾਬ ਦੇ ਦਿੰਦੀ ਇੰਨੇ ਚੀ ਗੱਲ ਖਤਮ ਹੋ ਜਾਣੀ ਸੀ ਪਰ ਇਹਨੇ ਗੱਲ ਮੰਨੀ ਨਹੀਂ ਹੈਗੀ ਅੱਜ ਵੀ ਆਪਾਂ ਵੇਖਦੇ ਆਂ ਬਹੁਤ ਲੋਕ ਆਪਦੀਆਂ ਗੱਲਾਂ ਘਰੋਂ ਬਾਹਰ ਜਾ ਕੇ ਦੱਸਣੀਆਂ ਸ਼ੁਰੂ ਕਰ ਦਿੰਦੇ ਆ ਤੇ ਉਹੀ ਬਰਬਾਦੀ ਦਾ ਕਾਰਨ ਬਣਦਾ ਉਹ ਭੇਦ ਮਿਲ ਜਾਂਦਾ ਘਰ ਦਾ ਲੋਕ ਸਾਡੇ ਫੋਟ ਦਾ ਘਰ ਦੀ ਫੋਟ ਜਗਤ ਦੀ ਲੋਟੇਵੇਂ ਤਾਂ ਨਹੀਂ ਗੱਲ ਬਣੀ ਰਾਜਾ ਕਹਿਣ ਲੱਗਾ ਪਹਿਲਾ ਮੂਰਖ ਤਾਂ ਇਹ ਆ ਤੇ ਦੂਜਾ ਮੂਰਖ ਕੌਣ ਆ ਉਹ ਕਹਿਣ ਲੱਗੀ ਤੁਸੀਂ ਉਹੀ ਹੋ ਰਾਜਨ ਇੱਕ ਤਿੰਨ ਸਵਾਲਾਂ ਦੇ ਪਿੱਛੇ ਜਵਾਬ ਲੈਣ ਲਈ ਅੱਧਾ ਰਾਜ ਭਾਗ ਮੇਰੇ ਨਾਮ ਕਰ ਦਿੱਤਾ ਤੁਹਾਡੇ ਤੋਂ ਵੱਡਾ ਮੂਰਖ ਹੋਰ ਕੌਣ ਹੋ ਸਕਦਾ ਮੇਰੀ ਦੇਖੇ ਚ ਮੇਰੀ ਜ਼ਿੰਦਗੀ ਚ ਤਾਂ ਕੋਈ ਨਹੀਂ ਹੋ ਸਕਦਾ ਮੈਂ ਤਾਂ ਤੁਹਾਨੂੰ ਹੀ ਦੂਜਾ ਮੂਰਖ ਕਹਿਨੀ ਆ ਰਾਜੇ ਨੂੰ ਸੱਚੀ ਗੁੱਸਾ ਤਾਂ ਬਹੁਤ ਆਇਆ ਪਰ ਕਰ ਨਹੀਂ ਸੀ ਸਕਦਾ ਲਖ ਲਖਾ ਦੇ ਵਿੱਚ ਅੱਧਾ ਰਾਜ ਉਹ ਰਾਣੀ ਬਣ ਚੁੱਕੀ ਆ ਅੱਧਾ ਰਾਜ ਹੀ ਜਦੋਂ ਦੇ ਦਿੱਤਾ ਸੈਨਿਕ ਵੀ ਉਹਦੇ ਹੋ ਗਏ ਅੱਦੇ ਸ਼ਕਤੀ ਵੀ ਅੱਧੀ ਉਹਨੂੰ ਦੇਦੀ ਫਿਰ ਉਹ ਕਰ ਨਹੀਂ ਕੁਝ ਸਕਿਆ ਤਾਂ ਐਵੇਂ ਫਿਰ ਉੱਥੇ ਉਹ ਸਵਾਲਾਂ ਦੇ ਜਿਹੜੇ ਜਵਾਬ ਆ ਉਹ ਬੀਬੀ ਨੇ ਦਿੱਤੇ ਆ ਕਬੂਤਰ ਨੇ ਕਬੂਤਰੀ ਨੂੰ ਕਹਾਣੀ ਸੁਣਾਈ ਆ ਫਿਰ ਇਹ ਗੱਲਾਂ ਯਾਦ ਰੱਖਣੀਆਂ ਆ ਕਬੂਤਰ ਕਬੂਤਰੀ ਨੂੰ ਕਹਿ ਰਿਹਾ ਵੀ ਪਹਿਲਾ ਮੂਰਖ ਤਾਂ ਉਹ ਆ ਸਭ ਤੋਂ ਵੱਡਾ ਜਿਹੜਾ ਆਪਦੇ ਘਰ ਦੀ ਗੱਲ ਜਾ ਕੇ ਬਾਹਰ ਦੱਸਦਾ ਤੇ ਦੂਜਾ ਮੂਰਖ ਉਹ ਆ ਜਿਹੜਾ ਕਿਸੇ ਨੂੰ ਕੁਝ ਕਹਿ ਦੇਵੇ ਆ ਚੀਜ਼ ਦੇ ਦੇ ਲਟਾ ਦੇ ਉਹ ਲਟਾ ਦੇਵੇ ਦੂਜਾ ਮੂਰਖ ਤਾਂ ਫਿਰ ਉਹੀ ਹੋਇਆ ਨਾ ਕਿਸੇ ਦੇ ਪਿੱਛੇ ਲਾਈ ਲੱਗਾ ਜਿਹੜਾ ਲੱਗੀ ਜਾਂਦਾ ਲੱਗ ਕੇ ਘਰੀ ਬਰਬਾਦ ਕਰੀ ਜਾਂਦਾ ਤਾਂ ਫਿਰ ਕਬੂਤਰੀ ਵੀ ਹੰਗਾਰਾ ਭਰਦੀ ਆ ਹਾਂ ਜਿਹੜਾ ਬੰਦਾ ਉਹਦੇ ਦਿਮਾਗ ਦਾ ਸਹੀ ਸਮੇਂ ਤੇ ਸਹੀ ਇਸਤੇਮਾਲ ਕਰਦਾ ਉਹੀ ਬੁੱਧੀਮਾਨ ਆ ਬਾਕੀ ਇਦਾਂ ਦੇ ਮੂਰਖ ਬਹੁਤ ਆ ਫਿਰ ਉਹਨਾਂ ਨੂੰ ਕਹਾਣੀ ਸੁਣਾਉਂਦੇ ਆ ਉਹ ਕਹਿੰਦੇ ਸਾਥੋਂ ਵੀ ਗਲਤੀ ਹੋਈ ਆ ਵੀ ਉਹ ਜਿਹੜਾ ਕਬੂਤਰ ਸੀ ਉਹਨੂੰ ਆਪਾਂ ਜਗਾ ਨਹੀਂ ਦਿੱਤੀ ਨਿਮਰਤਾ ਰੱਖਦੇ ਥੋੜਾ ਜਿਹਾ ਇਸ ਤਰ੍ਹਾਂ ਦੇ ਦਿੰਦੇ ਜਗਾ ਚੱਲ ਕੋਈ ਗੱਲ ਨਹੀਂ ਤੇ ਕਿੱਡੀ ਵਧੀਆ ਜ਼ਿੰਦਗੀ ਹੋ ਜਾਣੀ ਸੀ ਆਪਾਂ ਵੀ ਮੂਰਖਤਾ ਵਾਲੀ ਗੱਲ ਹੀ ਕੀਤੀ ਆ ਫਿਰ ਬੰਦੇ ਨੂੰ ਜਿਹੜਾ ਆਪਦੀ ਅਕਲ ਦਾ ਇਸਤੇਮਾਲ ਕਰਨਾ ਚਾਹੀਦਾ ਤੇ ਨਿਮਰਤਾ ਰੱਖਣੀ ਚਾਹੀਦੀ ਹੈ। ਇਵੇਂ ਇਹ ਕਹਾਣੀ ਇੱਥੇ ਪੂਰੀ ਹੁੰਦੀ ਆ ਤਾਂ ਕਹਿਣ ਦਾ ਭਾਵ ਤਾਂ ਇਹ ਸੀਗਾ ਗੁਰਮੁਖ ਪਿਆਰਿਓ ਕਿ ਉਹ ਜਿਹੜੀ ਕਹਾਣੀ ਆ ਇਹ ਛੋਟੀ ਜੀ ਕਹਾਣੀ ਐ ਚ ਸਿੱਖਿਆ ਬਹੁਤ ਵੱਡੀ ਮਿਲਦੀ ਆ। ਭਾਵੇਂ ਇਦਾਂ ਦੀ ਗੱਲ ਕੋਈ ਨਾ ਹੋਈ ਹੋਵੇ ਮੈਂ ਕਹਿ ਰਿਆਂ। ਕਬੂਤਰ ਨੇ ਕਬੂਤਰੀ ਨੂੰ ਕੋਈ ਕਹਾਣੀ ਨਹੀਂ ਸੁਣਾਈ ਪਰ ਇਹਦੇ ਪਿੱਛੇ ਜੋ ਛੋਪੇ ਆ ਤੱਤ ਸਾਰਾ ਉਹ ਬਹੁਤ ਇੱਕ ਚੰਗੀ ਸਿੱਖਿਆ ਸਾਨੂੰ ਦੇ ਗਿਆ। ਤਾਂ ਘਰ ਦੀ ਗੱਲ ਕਦੇ ਵੀ ਬਾਹਰ ਨਾ ਦੱਸੋ ਤਾਂ ਸ਼ੱਕ ਨਾ ਕਰੋ ਬਹੁਤੀ ਬਹੁਤੀ ਸ਼ੱਕ ਵੀ ਮਾੜੀ ਹੁੰਦੀ ਆ ਅੱਖੀਂ ਦੇਖਿਆ ਵੀ ਕਈ ਵਾਰੀ ਝੂਠ ਹੋ ਜਾਂਦਾ ਇਹ ਸੱਚ ਗੱਲ ਕਹੀ ਆ ਕਿਸੇ ਵਿਦਵਾਨ ਨੇ ਕਿ ਉਹ ਸੇਠ ਨੇ ਅੱਖਾਂ ਨਾਲ ਦੇਖਿਆ ਸੀ ਸਮਝਿਆ ਕੁਝ ਹੋਰ ਹੋ ਕੁਝ ਹੋ ਰਿਹਾ ਸੀਗਾ ਇਹ ਵੀ ਇੱਕ ਮੂਰਖਤਾ ਹੀ ਹੁੰਦੀ ਆ ਤਾਂ ਮੈਂ ਆਪ ਜੀ ਨੂੰ ਕਹੂੰਗਾ ਭਾਈ ਇਹ ਸਿੱਖਿਆ ਜਿਹੜੀ ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸੀਏ ਅੱਗੇ ਕਿਉਂਕਿ ਉਹਨਾਂ ਨੇ ਵੱਡੇ ਹੋਣਾ ਜੇ ਉਹਨਾਂ ਨੂੰ ਪਹਿਲੀ ਚੀਜ਼ਾਂ ਪਤਾ ਹੋਣ ਗਈਆਂ ਤਾਂ ਬਚ ਜਾਣਗੇ ਤਜਰਬੇ ਆ ਜਾਣਗੇ ਆਉ ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਸੀਸ ਟਕਾਈਏ ਤੇ ਕਹਿ ਦਈਏ ਗੁਰਮੁਖ ਪਿਆਰਿਓ ਇਹ ਜਿਹੜੀ ਮੂਰਖਤਾ ਹੈ ਮੂਰਖਾਂ ਸਰ ਮੂਰਖ ਹੈ ਜੇ ਮੰਨੇ ਨਾ ਹੀ ਨਾ ਉਹ ਜਿਹੜਾ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ ਸਵਾਰਕਾਰ ਨਹੀਂ ਕਰਦਾ ਉਹ ਵੀ ਮੂਰਖ ਹੀ ਹੁੰਦਾ ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਰੱਬ ਨੂੰ ਨਹੀਂ ਮੰਨਦਾ ਵੀ ਰੱਬ ਕੋਈ ਹੈ ਹੀ ਨਹੀਂ ਉਹ ਮੂਰਖਾਂ ਦਾ ਸਰਦਾਰ ਹੁੰਦਾ ਸਿੱਖਿਆ ਨੂੰ ਪੱਲੇ ਬੰਨ ਕੇ ਲੈ ਕੇ ਜਾਈਏ ਪਉਲ ਚੁੱਕ ਦੀ ਖਿਮਾ ਨਾਨਕ ਨਾਮ ਛੜ ਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ